ਬੜਾ ਪੁਰਾਣਾ ਇਹ ਨਾਮ ਹੈ, ਬੜਾ ਕਰਾਰਾ ਪੂਦਨਾ, ਜਿਹੜਾ ਕਿ ਤੁਸੀਂ ਗਾਣਾ ਇੱਕ ਹਿੱਟ Song ਸੁਣਿਆ ਹੋਣਾ। ਤੇ ਪਹਿਲਾਂ ਵੀ ਇਹ ਹਿੱਟ ਰਿਹਾ ਨੰਬਰ ਤਾਂ ਇਹ ਸਾਡੀ, ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ। ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ, ਉਹ ਬੜਾ ਕਰਾਰਾ ਪੂਦਨਾ ਦੇ ਨਾਲ ਮਿਲਦੀ ਹੈ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ। ਪੂਦਨੇ ਦੀ ਚਟਨੀ ਹੁੰਦੀ ਹੈ ਖੱਟੀ ਮਿੱਠੀ, ਤੇ ਉਹ ਉਹ 'ਚ ਆਮਚੂਰ ਔਰ ਕੀ ਕੀ ਪਾਈਦਾ ਹੈ ਨਾ, ਬਹੁਤ ਮਜ਼ੇਦਾਰ ਬਣਦੀ ਹੈ।
ਧਨੀਆ, ਲਸਣ, ਹਰੀ ਮਿਰਚ।
ਹਾਂ, ਹਰੀ ਮਿਰਚ ਔਰ ਕਈ ਕੁਛ। ਤੇ ਜਿੱਦਾਂ ਦੀ ਚਟਨੀ ਬਣਦੀ ਨਾ, ਉੱਦਾਂ ਦੀ ਸਾਡੀ ਫਿਲਮ ਹੈ। ਬੜਾ ਕਰਾਰੀ, ਬੜੀ ਕਰਾਰੀ ਚਟਨੀ ਕਹੂੰਗੀ ਮੈਂ ਇਹ। ਤੇ ਇਹਦੇ 'ਚ ਇਮੋਸ਼ਨਸ ਵੀ ਹੈ, ਇਹਦੇ 'ਚ ਕਾਮੇਡੀ ਵੀ ਹੈ, ਇਹਦੇ 'ਚ ਪੰਜਾਬੀ ਕਲਚਰ ਵੀ ਹੈ, ਗਿੱਧਾ ਵੀ ਹੈ, ਭੰਗੜਾ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਇਹਦੇ 'ਚ ਪਾਈਆਂ ਗਈਆਂ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ, ਇਹ ਆਲਰੇਡੀ ਮਰਾਠੀ 'ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ। ਅੱਜ ਤੱਕ ਦੀ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ 'ਚ ਇਹਦਾ ਨਾਮ ਆਉਂਦਾ। ਤੇ ਮਿਊਜ਼ਿਕ ਮਿਊਜ਼ਿਕ ਬੰਦ ਕਰਾ ਦੇ ਨਾਲ ਇਹਦਾ ਨਾਮ ਆਉਂਦਾ ਹੈ। ਇਹਦੇ 'ਚ ਕੀ ਹੈ, ਹੁਣ ਪੰਜਾਬੀ ਕਲਚਰ ਪਾ ਕੇ, ਪੰਜਾਬੀ ਭੰਗੜੇ ਗਿੱਧੇ ਪਾ ਕੇ, ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ। ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ, ਪਰ ਉਹ ਇੰਨੀ ਜ਼ਿਆਦਾ ਚੱਲੀ ਕਿ ਉਹਨੇ ਅੱਸੀ ਨੱਬੇ ਕਰੋੜ ਦਾ ਬਿਜ਼ਨਸ, ਸ਼ਾਇਦ ਨੱਬੇ ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ। ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ, ਉਹਨਾਂ ਦੀਆਂ ਫੀਲਿੰਗਸ, ਉਹਨਾਂ ਦੀ ਛੋਟੀ ਛੋਟੀਆਂ ਇਮੋਸ਼ਨਸ, ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ, ਜਿਹੜੀਆਂ ਘੁੱਟ-ਘੁੱਟ ਕੇ ਔਰਤਾਂ ਜੀਂਦੀਆਂ ਰਹਿੰਦੀਆਂ, ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ। ਤੇ ਉਹਦੇ ਬਾਰੇ ਕਿ ਹਰ ਆਦਮੀ ਇਨਸਾਨ ਨੂੰ ਜੀਣ ਦਾ ਹੱਕ ਹੈ, ਹਰ ਔਰਤ ਨੂੰ ਜੀਣ ਦਾ ਹੱਕ ਹੈ। ਜੇ ਪਰਿਵਾਰ ਹੈ ਉਹਦਾ, ਉਹ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਛ ਇੱਛਾਵਾਂ, ਕੁਛ ਹੌਬੀਜ਼ ਹੈ, ਤੇ ਉਹਨਾਂ ਦਾ ਖਿਆਲ ਰੱਖਣ।
ਫਿਲਮ ਦੇ ਵਿੱਚ ਤੁਸੀਂ ਫੀਮੇਲ ਹੀ ਕਲਾਕਾਰ ਲਏ ਨੇ, ਕੋਈ ਮੇਲ ਕਲਾਕਾਰ ਨਹੀਂ, ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਇਹਦੇ ਵਿੱਚ ਮੇਲ ਐਕਟਰ ਕਿਉਂ ਨਹੀਂ ਲਿਆ ਗਿਆ?
ਮੇਲ ਐਕਟਰ ਹੈਗੇ ਆ, ਬਹੁਤ ਸਾਰੇ ਮੇਲ ਐਕਟਰ ਆ, ਪਰ ਅਸੀਂ ਪੋਸਟਰ ਦੇ ਉੱਪਰ ਸਾਰੀਆਂ ਅਸੀਂ ਦੇਵੀਆਂ ਹੈਗੀਆਂ।
ਫੀਮੇਲ ਦਿਖਾਈਆਂ ਗਈਆਂ।
ਹਾਂ ਹਾਂ,
ਹਾਂਜੀ, ਕਿਉਂਕਿ
ਨਹੀਂ, ਇਹ ਇਹ ਵੇਖਿਆ, ਇਹ ਫਸਟ ਟਾਈਮ ਹੋਇਆ ਕਿ ਅ, ਜਿਹੜੀ ਹੀਰੋ ਨੇ ਉਹ ਸਿਰਫ ਅ, ਪੰਜ ਜਣੇ ਹੈਗੇ ਨੇ,
ਪੰਜ ਨਹੀਂ, ਛੇ ਹੈ,
ਛੇ ਜਣੀਆਂ, ਛੇ ਭੈਣਾਂ।
ਛੇ ਜਣੇ ਹਾਂਜੀ।
ਛੇ।
ਐਕਚੁਅਲੀ ਸਾਡੀ ਜਿਹੜੀ ਕਹਾਣੀ ਆ ਉਹ ਹੀਰੋ ਆ। ਤੁਸੀਂ ਜਦੋਂ ਫਿਲਮ ਦੇਖੋਗੇ ਨਾ, ਸਾਰੀਆਂ ਜਿੰਨੀਆਂ ਵੀ ਆਪਾਂ ਛੇ ਭੈਣਾਂ ਹੈਗੀਆਂ, ਸਾਰੀਆਂ ਛੇ ਭੈਣਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆ। ਮਤਲਬ ਦੇਖਿਆ ਜਾਵੇ ਤੇ ਛੇ ਫਿਲਮਾਂ ਦੇਖ ਕੇ ਆਉਣਾ ਤੇ ਛੇ ਤਰ੍ਹਾਂ ਛੇ ਤਰ੍ਹਾਂ ਦੀਆਂ ਛੇ ਤਰ੍ਹਾਂ ਦੇ ਸੁਭਾਅ ਕੁੜੀਆਂ ਦੇ। ਔਰ ਜਦੋਂ ਤੁਸੀਂ ਸਾਰੇ ਦੇਖੋਗੇ ਫਿਲਮ, ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗੇ ਆ ਕਿ ਇਹਦੇ ਵਰਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ, ਉਸ ਤਰ੍ਹਾਂ ਦੇ ਉਹਨਾਂ ਦੀਆਂ ਸਾਰੇ ਨੇਚਰ, ਲੜਾਈ ਝਗੜੇ। ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ, ਕਿਉਂਕਿ ਮੇਰੀਆਂ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ। ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ, ਤੁਹਾਨੂੰ ਇੱਦਾਂ ਲੱਗੂਗਾ ਕਿ ਆਪਾਂ ਪਿੱਛੇ ਬਚਪਨ 'ਚ ਹੀ ਚਲੇ ਗਏ।
ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉਹ 'ਚ ਛੇ ਫਿਲਮਾਂ ਤੁਹਾਨੂੰ ਮਿਲੂਗੀਆਂ, ਕਿੰਨਾ ਫਾਇਦਾ ਹੈ ਤੁਹਾਡਾ, ਸੋਚੋ।
ਛੇ ਫਿਲਮਾਂ।
ਪੰਜਾਬੀ ਫਿਲਮਾਂ ਵਿੱਚ ਸੱਭਿਆਚਾਰ ਨੂੰ ਕਾਫੀ ਪਿੱਛੇ ਕੀਤਾ ਗਿਆ, ਤੁਹਾਡੀ ਫਿਲਮ ਦੇ ਵਿੱਚ ਗਿੱਧੇ ਨੂੰ ਕਾਫੀ ਪ੍ਰਮੋਟ ਕੀਤਾ ਗਿਆ, ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਮੈਨੂੰ ਲੱਗਦਾ ਪੰਜਾਬੀ ਬੋਲੀ, ਮਾਂ ਬੋਲੀ ਜਿਹੜੀ ਸਾਡੀ ਹੈਗੀ, ਔਰ ਪੰਜਾਬੀ ਕਲਚਰ ਤੋਂ ਉੱਪਰ, ਪੰਜਾਬੀ ਸੱਭਿਆਚਾਰ, ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ, ਕਿਉਂਕਿ ਮੈਂ ਇੱਥੇ ਦੀ ਹੈਗੀ ਹਾਂ, ਮੈਂ ਇੱਥੇ ਹੀ ਪੈਦਾ ਹੋਈ ਹਾਂ। ਤੇ ਉਹ ਜਿਹੜਾ ਭੁੱਲਣਾ ਹੈ ਨਾ, ਉਹ ਬੜਾ ਦੁੱਖ ਦਿੰਦਾ। ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ, ਕਈਆਂ 'ਚ, ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਜ਼ ਆ, ਉਹ ਕਹੋਗੇ ਬੱਚੇ ਹਿੰਦੀ 'ਚ ਬੋਲੋ, ਬੱਚੇ ਇੰਗਲਿਸ਼ 'ਚ ਬੋਲੋ, ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ। ਇਹ ਕਿੰਨੀ ਗਲਤ ਗੱਲ ਹੈ। ਮੇਰਾ ਬੇਟਾ ਜਿਹੜਾ ਨਾਨਕ ਹੈ, ਉਹ ਉੱਥੇ ਪੈਦਾ ਹੋਇਆ ਬੰਬੇ 'ਚ, ਉਹ ਲਿਖ ਵੀ ਸਕਦਾ, ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ। ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ 'ਚ, ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ, ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ, ਉਹ ਤਾਂ ਬਹੁਤ ਹੀ ਅੱਛੀ ਗੱਲ ਹੈ, ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ, ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ, ਆਪਣੇ ਕਲਚਰ, ਆਪਣੇ ਗਿੱਧੇ ਭੰਗੜੇ, ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ, ਕੌਣ ਕਰੇਗਾ ਇਹਨੂੰ ਪ੍ਰਮੋਟ? ਜਿਹੜੀਆਂ ਇੰਨੀਆਂ ਚੰਗੀਆਂ ਚੀਜ਼ਾਂ ਇੱਕ ਦਿਨ, ਮਤਲਬ ਕਈ ਸਾਡੇ ਨਾ ਵਰਡਸ ਜਿੱਦਾਂ ਪੁਦੀਨਾ, ਕਈ ਕਹਿੰਦੇ ਪੁਦੀਨਾ ਕੀ ਹੁੰਦਾ?
ਪੂਦਨਾ।
ਆ ਪੂਦਨਾ, ਸੌਰੀ, ਪੂਦਨਾ ਕੀ ਹੁੰਦਾ?
ਪੂਦਨਾ ਕੀ ਹੁੰਦਾ?
ਕਹਿੰਦੇ ਪੂਦਨਾ, ਫਿਰ ਦੱਸਣਾ ਪੈਂਦਾ ਕਿ ਇਹ ਪੁਦੀਨਾ ਹੁੰਦਾ।
ਪੂਦਨਾ ਕੀ?
ਤੇ ਮਤਲਬ ਕਈ ਚੀਜ਼ਾਂ, ਕਈ ਇੱਕ ਹੈਗਾ ਸੁੱਜ ਘੜੋਲਾ, ਸੁੱਜ ਭੜੋਲਾ, ਤੇ ਫਿਰ <laughs> ਸੌਰੀ ਮੈਂ ਹੀ ਗਲਤ ਬੋਲਤਾ, ਸੁੱਜ ਭੜੋਲਾ।
ਸੁੱਜ ਪੜੋਲਾ, ਸੁੱਜ ਪੜੋਲਾ।
ਤੇ ਮੈਂ ਉਹਨਾਂ ਨੂੰ ਪੁੱਛਿਆ ਸੁੱਜ ਭੜੋਲਾ ਕੀ ਹੁੰਦਾ, ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਹਾਂ। ਮਤਲਬ ਇੰਨੇ ਕਈ ਇੱਦਾਂ ਦੇ ਵਰਡਸ ਹੈ ਜਿਹੜੇ ਆਪਾਂ ਭੁੱਲ ਚੁੱਕੇ ਹਾਂ, ਔਰ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੁੱਜ ਭੜੋਲਾ ਕੀ ਹੁੰਦਾ। ਤੇ ਇਹ ਅੱਛੀ ਗੱਲ ਨਹੀਂ ਹੈ। ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਉਹ ਹਮੇਸ਼ਾ ਸਾਨੂੰ।
ਸ਼ੀਬਾ ਜੀ, ਕਿਵੇਂ ਰਿਹਾ ਤੁਹਾਡਾ ਤੁਹਾਡਾ ਕਿਵੇਂ ਰਿਹਾ?
ਐਂਡ ਇਹ ਫਿਲਮ ਇਹ ਵੀ ਸਿਖਾਏਗੀ, ਨਹੀਂ, ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ। ਅਸੀਂ ਅੱਜ ਕੱਲ੍ਹ ਆਪਣੇ ਆਂਢੀ ਗਵੰਡੀ, ਦੋਸਤੇ, ਕਿੱਟੀ ਪਾਰਟੀ ਸਾਰਿਆਂ ਵਿੱਚ ਘੁਲ ਗਏ ਹਾਂ। ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੌਰ ਵੀ ਪਹਿਲੇ ਆਂਢੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ, ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ, ਮੇਰੀ ਭੈਣਾਂ ਆ ਗਈਆਂ, ਭੈਣਾਂ ਨਾਲ ਕੰਮ ਕਰਨਾ ਚਾਹੀਦਾ। ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਤੇ ਪਰਿਵਾਰ।
ਦੇਖੋ ਜੀ, ਇਹਦੀ ਜਿਹੜੀ ਤੁਸੀਂ ਤੁਹਾਨੂੰ ਲੱਗਦਾ ਹੋਣਾ ਆਂਢੀ ਗੁਆਂਢੀ ਸਾਰੇ, ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਇਹ ਦੁਬਈ 'ਚ ਪੈਦਾ ਹੋਈ ਔਰ ਇਹ ਪੰਜਾਬ ਕਦੀ ਨਹੀਂ ਰਹੀ, ਉਹਦੇ ਬਾਵਜੂਦ ਵੀ ਇਹ ਪੰਜਾਬੀ ਬੋਲ ਰਹੀ ਹੈ। ਬੜੀ ਅੱਛੀ ਗੱਲ ਹੈ। ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋ, ਆਪਣੀ ਦਾਦੀ ਕੋਲੋਂ, ਪਰ ਕਿਉਂਕਿ ਇਹਦੀ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ, ਤਕਰੀਬਨ ਦੁਬਈ ਰਹੀ, ਦੁਬਈ ਤੋਂ ਬਾਅਦ ਇਹ ਬੰਬੇ ਰਹੀ, ਇਸ ਕਰਕੇ ਜਿਹੜਾ ਆਂਢੀ ਗੁਆਂਢੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ।
ਸ਼ੀਬਾ ਮੈਮ।